ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਆਪਣੇ ਹੀ ਪਿੰਡ ਮੁੱਦਕੀ ਤੇ ਸੱਜਣੋ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਆ ਗਿਆ। ਘਰੇਲੂ ਘਰੇ ਝੋਟੀ ਆ ਸੱਜਣੋ, ਤੇ ਤੁਹਾਡੇ ਨਾਲ ਜਿਹੜੀ ਵੀਡੀਓ ਸਾਂਝੀ ਕਰਨ ਲੱਗੇ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ ਤੇ ਸ਼ੌਂਕ ਬਹੁਤ ਆ ਪਸ਼ੂ ਸਾਂਭਣ ਦਾ ਚੰਗੇ। ਕਰੋ ਚੈੱਕ, ਤੋਰ ਤਾਰ ਕੇ ਵੇਖਾਂਗੇ ਸੱਜਣੋ, ਗੱਲਾਂ ਬਾਤਾਂ ਕਰਾਵਾਂਗੇ ਤੁਹਾਡੀਆਂ ਮਾਲਕ ਨਾਲ ਤੇ ਕਿੰਨਾ ਇਹਨੇ ਦੁੱਧ ਦਿੱਤਾ। ਦੂਜਾ ਸੂਆ ਸੂੰਦੀ ਆ, ਨੋਟ ਕਰ ਲਿਓ। ਹਰਿਆਣੇ ਦੇ ਵਿੱਚੋਂ ਇਹਦੀ ਮਾਂ ਵੀਰ ਹਰਾਂ ਨੇ ਖਰੀਦੀ ਸੀ, ਉਹਦੇ ਮਗਰ ਇਹ ਕੱਟੀ ਆਈ ਆ। ਤੇ ਕਹਿਣ ਨੂੰ ਕਿਸੇ ਚੰਗੇ ਬੁੱਲ ਦਾ ਨਾਂ ਵੀ ਲੈ ਸਕਦੇ, ਪਰ ਨਹੀਂ, ਕਹਿੰਦੇ ਵੀ ਜੋ ਰੀਅਲ ਆ ਉਹ ਰੀਅਲ ਹੀ ਦੱਸਾਂਗੇ। ਤੇ ਗਾਂ ਨੋਟ ਕਰ ਲਿਓ, ਗੱਭਣ ਹੈਗੀ ਆ M29 ਤੋਂ ਸੱਜਣੋ। ਇਹ ਗੱਲ ਦੀ ਫੁੱਲ ਗਾਰੰਟੀ ਹੋਊਗੀ, ਕੋਈ ਐ ਦੋ ਰਾਇਆਂ ਨਹੀਂ ਹੋਣਗੀਆਂ ਕਿ ਯਾਰ ਜੱਕਾਂ ਤੱਕਾਂ ਜਾਂ ਕਿਵੇਂ। 100% M29 ਤੋਂ ਗੱਭਣ, ਇਸ ਗੱਲ ਦੀ ਆਪਣੀ ਫੁੱਲ ਗਾਰੰਟੀ ਹੋਊਗੀ। ਬਾਕੀ ਗੱਲਬਾਤ ਕਰਦੇ ਆ ਨਾਲ ਨਾਲ ਤੋਰ ਕੇ ਵੇਹਣੇ। ਸਤਿ ਸ਼੍ਰੀ ਅਕਾਲ ਚਾਚਾ ਜੀ, ਹੋਰ ਸੁਣਾਓ?
ਸਤਿ ਸ੍ਰੀ ਅਕਾਲ ਜੀ। ਬਸ ਠੀਕ ਠਾਕ ਜੀ।
ਚੜ੍ਹਦੀ ਕਲਾ ਨਾ?
ਹਾਂ, ਵਧੀਆ ਵਧੀਆ।
ਤੇ ਝੋਟੀ ਆਪਣੀ ਕਿਹੜਾ ਸੂਆ ਸੂੰਦੀ ਆ?
ਇਹ ਹੈ ਕਿ ਦੂਜਾ ਸੂਆ ਸੂੰਦੀ।
ਦੂਜਾ ਸੂਆ। ਤੇ ਪਹਿਲੇ ਨੇ ਚਾਚਾ ਕਿੰਨਾ ਕੁ ਦੁੱਧ ਦਿੱਤਾ?
ਪਹਿਲੇ ਨੇ 10 ਤੋਂ ਬਾਹਰ ਹੀ ਸੀਗਾ ਜੀ।
10 ਤੋਂ ਪਲੱਸ ਦਿੱਤਾ।
ਹਾਂ ਜੀ।
ਤੇ ਹੁਣ ਇਹ ਦੂਜਾ ਸੂਆ ਤੇ ਗੱਭਣ M29 ਤੋਂ ਹੀ ਆ ਨਾ?
ਹਾਂ, ਗੱਭਣ M29।
ਤੇ ਹੁਣ ਜਿਵੇਂ ਹਜੇ ਇਹਦੇ 2-3 ਦਿਨ ਬਾਕੀ ਸੂਣ ਦੇ ਵਿੱਚ ਆ, ਹਨਾ?
ਹਾਂ, 24 ਤਰੀਕ ਨੂੰ ਦਿਨ ਪੂਰੇ ਦੇ।
24 ਤਰੀਕ ਨੂੰ ਦਿਨ ਪੂਰੇ ਆ। ਤੇ ਕਿੰਨੀ ਉਮਰ ਹੋ ਗਈ ਚਾਚਾ, ਜਿਵੇਂ ਆਪਾਂ ਪਹਿਲਾਂ ਗੱਲਾਂ ਬਾਤਾਂ ਕੀਤੀਆਂ?
ਇਹਦੀ ਉਮਰ 4 ਸਾਲ ਦੀ ਹੋਣਾ 11ਵੇਂ ਮਹੀਨੇ ਚ ਨਾ ਜਾ ਕੇ ਜੀ, ਨਵੰਬਰ ਚ।
ਹਜੇ 7ਵਾਂ ਮਹੀਨਾ।
ਹਾਂ।
ਤੇ ਹਜੇ ਮੰਨ ਕੇ ਚੱਲੀਏ 3-4 ਮਹੀਨਿਆਂ ਨੂੰ 4 ਸਾਲਾਂ ਦੀ ਹੋਣਾ ਤੇ ਦੂਜਾ ਸੂਆ ਸੂਪੀ।
ਹਾਂਜੀ ਹਾਂਜੀ।
ਸੱਜਣੋ ਇਹ ਵੀ ਨੋਟ ਕਰ ਲਓ, ਨਿੱਕੀ ਉਮਰ ਦੇ ਵਿੱਚ ਇਹ ਪਹਿਲਾ ਸੂਆ ਸੂਪੀ ਸੀ। ਤੇ ਦਿਨ 24 ਨੂੰ ਪੂਰੇ ਆ ਚਾਚਾ ਜੀ?
ਹਾਂਜੀ, 24।
ਥਣਾ ਥੁਣਾ ਲੋ, ਭਾਰ ਪੂਰ ਲੋ ਤਾਂ ਓਕੇ ਆ ਨਾ?
ਓਕੇ ਜਮਾਂ ਗਾਰੰਟੀ ਹੋਈ।
ਗਾਰੰਟੀ ਆ ਸੱਜਣੋ ਇਸ ਚੀਜ਼ ਦੀ ਫੁੱਲ ਆਪਣੀ ਵੀ, ਕੋਈ ਐ ਨਹੀਂ ਹੈਗਾ ਕਿਉਂਕਿ ਘਰ ਵਾਲੀ ਗੱਲ ਹੀ ਆ। ਚੈੱਕ ਕਰਿਓ, ਇੱਥੋਂ ਮੈਂ ਤੁਹਾਨੂੰ ਨੇੜ ਤੋਂ ਸਿੰਗ ਮੂੰਹ ਦੀ ਕੁਆਲਿਟੀ ਵਿਖਾ ਦਿਆਂ। ਜਮਾਂ ਹੀ ਰਿੰਗ ਸਿੰਗ ਆ ਸੱਜਣੋ ਤੇ ਐਨ ਸ਼ਾਹ ਕਾਲੀ ਆ ਤੇ ਦੋ ਕੁ ਵਾਲ ਆ ਜਿਹੜੇ ਇਹਦੇ ਪੂਛ ਦੇ ਵਿੱਚ ਸਿਰਫ ਤੇ ਸਿਰਫ ਵਾਈਟ ਆ। ਤਾਂ ਬਾਕੀ ਸਾਰੀ ਓਕੇ ਰਿਪੋਰਟ ਝੋਟੀ ਆ, ਪਿੱਠ ਪੁੜੇ ਦੀ ਪਾਲੀ ਸਾਂਭੀ। ਸ਼ੌਂਕ ਮੈਂ ਤੁਹਾਨੂੰ ਦੱਸਿਆ ਵੀ ਚੰਗੀਆਂ ਮਈਆਂ ਦਾ ਇਸ ਘਰੇ ਬਹੁਤ ਆ, ਚੈੱਕ ਕਰ ਲਓ। ਸੱਜਣੋ ਨੋਟ ਕਰਿਓ ਕਿ ਸੁਭਾਅ ਇਹ ਕੱਟੀ ਦਾ ਬਹੁਤ ਚੰਗਾ ਤੇ ਗੱਲਾਂ ਬਾਤਾਂ ਹੋਈਆਂ, 7 ਮਹੀਨੇ ਲਗਾਤਾਰ ਮਿਲੀ ਆ ਕਰਮਾਂ ਵਾਲੀ ਨੇ, ਕੋਈ ਟਸ ਤੋਂ ਮਸ ਵਾਲੀ ਗੱਲ ਨਹੀਂ। ਇੱਥੋਂ ਚੈੱਕ ਕਰ ਲਓ, ਤੋਰ ਕਿੱਡੀ ਚੰਗੀ ਆ, ਕਿਉਂਕਿ ਸੱਜਣੋ ਹਰਿਆਣੇ ਚੋਂ ਆਈ ਸੀ ਤੇ ਕਿਸੇ ਚੰਗੇ ਬੁੱਲ ਦਾ ਨਾਂ ਵੀ ਲੈ ਸਕਦੇ, ਚਾਚਾ ਕਹਿੰਦਾ ਵੀ ਨਹੀਂ, ਜੋ ਆਪਾਂ ਨੂੰ ਪਤਾ ਹੈ ਸਰਕਾਰੀ HLD ਦੀ ਉਧਰੋਂ।
ਤੇ ਉਹੀ ਤੁਹਾਨੂੰ ਦੱਸਿਆ। ਹਾਂ, ਕਰ ਲਾ ਪਰੇ ਚ ਬੱਚੇ ਵੱਲ ਨੂੰ ਲੈ ਚੱਲ। ਤੇ ਸੱਜਣੋ, ਆ ਕੇ ਵੇਖੋਗੇ ਨਾ ਤਾਂ ਪਸੰਦ ਆਊਗੀ, ਕੋਈ ਕਹਿਣ ਵਾਲੀ ਗੱਲ ਨਹੀਂ। ਕੋਈ ਇਹ ਨਹੀਂ ਵੀ ਯਾਰ ਨਜਾਇਜ਼ ਰੇਟ ਕਰਾਂਗੇ ਵੀ ਹਾਂ ਯਾਰ ਕਿਸੇ ਨੂੰ ਗਲਤ ਰੇਟ ਕਰਕੇ ਤੇ ਆਪਾਂ ਗੁੰਮਰਾਹ ਕਰਾਂਗੇ, ਬਿਲਕੁਲ ਨਹੀਂ ਸੱਜਣੋ, ਜਾਇਜ਼ ਰੇਟ ਕਿਹਾ ਚਾਚੇ ਨੂੰ ਕਰਾਂਗੇ ਆਪਾਂ। ਵੇਖੋ ਇੱਥੋਂ ਹੈ ਨਾ ਚਾਰੇ ਥਣਾਂ ਦਾ ਆਪਸੀ ਗੈਪ ਦੂਰੀ ਜਿਵੇਂ ਘੜ ਕੇ ਪ੍ਰਮਾਤਮਾ ਨੇ ਲਾਏ ਹੁੰਦੇ। ਲੈ ਚੱਲ ਪੁੱਤ, ਲੈ ਚੱਲ ਉੱਥੇ। ਵੇਖੋ ਸੱਜਣੋ, ਆਪਣੇ ਪਿੰਡ ਮੁੱਦਕੀ ਤੇ ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚ ਝੋਟੀ ਹੀਰਾ ਵਿਖਾਤੀ ਆ ਤੁਹਾਨੂੰ। ਵੇਖੋ, ਜੇ ਘਰੇ ਰੱਖਣੀ ਆ ਨਾ ਤਾਂ ਅੱਖਾਂ ਮੀਟ ਕੇ ਖਰੀਦ ਲਿਓ, ਕਿਉਂਕਿ ਇਹੋ ਜਿਹੇ ਹੀਰੇ ਤਿਆਰ ਕਰਨੇ, ਲੱਭਣੇ ਕਰਨੇ ਬੜੇ ਮੁਸ਼ਕਲ ਆ। ਵੇਖੋ ਪਿੱਠ ਪੁੜਾ, ਥਣ ਲੇਵੇ ਦੀ ਕੁਆਲਿਟੀ, ਨੰਬਰ ਲਾ ਦੂੰਗਾ ਸਕਰੀਨ ਤੇ, ਤੇ ਜਦੋਂ ਤੁਸੀਂ ਘਰੇ ਆ ਕੇ ਵੀ ਵੇਖੀ ਨਾ, ਤੇ ਇੱਕ ਨੋਟ ਕਰ ਲਿਓ, ਘਰ ਜਿਹੜਾ ਇਹ ਪਿੰਡ ਦੇ ਵਿਚਾਲੇ ਆ ਤੇ ਚਾਚੇ ਨੂੰ ਨਾ ਡੀਲਰ ਦੇ ਨਾਂ ਨਾਲ ਜਾਣਦੇ ਆ, ਸੁੱਖਾ ਡੀਲਰ ਕਹਿ ਕੇ ਕਿਸੇ ਭੈਣ ਭਰਾ ਨੂੰ ਪੁੱਛ ਲਿਓ, ਤਕਰੀਬਨ ਸਾਰੇ ਹੀ ਜਾਣਦੇ ਆ। ਤੇ ਸਾਫ ਸੁਥਰਾ ਕੰਮ ਆ, ਕੋਈ ਯਾਰ ਐ ਨਹੀਂ ਹੈਗਾ। ਮੈਂ ਤੁਹਾਨੂੰ ਥਣ ਲੇਵੇ ਦੀ ਕੁਆਲਿਟੀ ਫੇਰ ਵੀ ਚੈੱਕ ਕਰਾਵਾਂ, ਕਿਉਂਕਿ ਕਿਸੇ ਭੈਣ ਭਰਾ ਨੇ ਆਨਲਾਈਨ ਵੀ ਮੰਗਾਉਣੀ ਹੁੰਦੀ ਆ। ਵੇਖੋ ਸੱਜਣੋ, ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ ਨਾ, ਕੁਦਰਤ ਨੇ ਇਹਨੂੰ ਐਨ ਇੱਕ ਹੀਰਾ ਬਣਾਇਆ। ਚਾਚਾ ਜੀ, ਰੇਟ ਕੀ ਕਰਾਂਗੇ ਆਪਾਂ ਇਹਦਾ? ਹਾਂ, ਚਾਚਾ ਕਹਿੰਦਾ ਨਾੜਾਂ ਵਿਖਾ ਦਿਓ ਲੇਵੇ ਤੇ। ਵੇਖੋ ਕਰਮਾਂ ਵਾਲੀ ਦੇ, ਬਹੁਤ ਟੌਪ ਦੀ ਝੋਟੀ ਆ ਸੱਜਣੋ, ਕੋਈ ਵੀ ਇਹਦੀ ਮੰਨ ਲਓ ਵੀ ਨਿੰਦਣ ਵਾਲੀ ਚੀਜ਼ ਇਹਨੂੰ ਪ੍ਰਮਾਤਮਾ ਨੇ ਨਹੀਂ ਲਾਈ। ਕਿੰਨੇ ਦੀ ਚਾਚਾ ਜੀ ਆਪਾਂ ਇਹਨੂੰ ਦੇਵਾਂਗੇ ਝੋਟੀ?
ਰੇਟ ਇਹਦਾ 1.12 ਕਰ ਦਿਓ।
1,12,000 ਰੁਪਈਆ। ਉਹਦੇ ਚੋਂ ਕੋਈ ਆਉਂਦਾ ਭੈਣ ਭਰਾ ਪਿਆਰ ਮੁਹੱਬਤ ਕਰ ਦਿਆਂਗੇ, ਹਨਾ?
ਹਾਂ।
ਲਓ ਵੀ ਸੱਜਣੋ, 1,12,000 ਰੁਪਈਆ ਰੇਟ ਆ, ਕੋਈ ਨਜਾਇਜ਼ ਨਹੀਂਗਾ। ਤੁਸੀਂ ਜਦੋਂ ਆ ਕੇ ਝੋਟੀ ਵੇਖੀ ਨਾ, ਜਦੋਂ ਤਿਆਰ ਕਰੀਏ ਏਡੀਆਂ ਏਡੀਆਂ ਕੱਟੀਆਂ ਤੇ ਸੱਜਣੋ ਖਰਚਾ ਤੁਹਾਨੂੰ ਵੀ ਪਤਾ ਵੀ ਬਹੁਤ ਆ ਜਾਂਦਾ, ਕਿਉਂਕਿ ਮਹਿੰਗਾਈ ਆ। ਤੇ ਬਾਕੀ ਐਤਕੀਂ ਮੇਰਾ ਮੰਨਣਾ ਕਿ ਕੱਟੀ 12-13 ਲੀਟਰ ਦੁੱਧ ਤੋਂ ਜਮਾ ਨਹੀਂ ਜਾਂਦੀ, ਕਿਉਂਕਿ ਸੰਭਾਈ ਬਹੁਤ ਚੰਗੀ ਹੋਈ ਇਹਨੂੰ, ਚੰਗਾ ਰਾਸ਼ਨ ਪਿਆ ਹੋਇਆ, ਚੈੱਕ ਕਰ ਲਓ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ।